वो घोड़ों ने वहां बीच में घोड़ों के है और कोई घोड़ों की लड़ाई में वो गाड़ी फंस गई है बेचारी। आप इस गाड़ी को हटा दीजिए तुरंत। फॉर्च्यूनर HR 0013।
ਆ ਸੈਕਟ ਕਿਹੜੇ ਨੇ ਲਾ ਲਈ ਯਾਰ?
बड़ी कृपा होगी आपकी।
ਇਹ ਦਵਿੰਦਰ ਪ੍ਰਧਾਨ ਜੀ ਨੇ ਇੱਕ ਹੀਰੋ ਡੀਲਕਸ ਮੋਟਰਸਾਈਕਲ ਵੀ ਜਿਹੜਾ ਸ਼ੋਅ ਦੇ ਵਿੱਚ ਸਪਾਂਸਰ ਕੀਤਾ।
बहुत बहुत धन्यवाद देवेंद्र प्रधान साहब, आभार आपका।
ਇਧਰ ਘੋੜੀ ਨੂੰ ਤਾਂ ਦੇਤਾ ਨਾਮ, ਆਹ ਘੋੜੀ ਨੂੰ ਸ਼ੇਰਨੀ ਨੂੰ ਦੇਤਾ, ਇਹਨੂੰ ਦੇਤਾ, ਟਰੋਫੀ ਦੇਤੀ ਨਹੀਂ।
ਦੇਤਾ।
ਚੱਲ ਐ ਨਾ
ਉਹ ਟੱਕਰ ਲਿਆ ਮੂਹਰੇ। ਆ ਗਲਤ ਆ, ਇੰਨਾ ਭਜਾਉਂਦਾ ਜੇ ਥੱਲੇ ਰੋਕਦਾ ਰੱਖਦਾ ਨਹੀਂ ਇਹ। ਆਹ ਠੀਕ ਆ ਯਾਰ, ਉੱਤਰਦੀ ਬਾਹਰ ਕੱਢਣ, ਇੱਥੇ ਲੜਾਈ ਤਾਂ ਹੀ ਹੁੰਦੀ ਆ ਘੋੜਿਆਂ ਦੀ।
ਲੋ ਯਾਰ ਮੜਾ ਜਿਹਾ ਬੁਲਾ ਲਓ।
ਹੋਰ
ਕਾਰੀਗਰ ਬੰਦੇ ਨੇ ਜਾਂ
ਐਮਐਲਏ ਸਾਹਿਬ ਆਇਓ ਜੀ ਨੀਚੇ, ਘੋੜੀ ਡਿਸਪਲੇ ਕੀਤੀ, ਆਜੋ ਆਜੋ, ਕੋਈ ਨਹੀਂ।
ਬਾਈ ਤੁਰਦਾ ਦੇਖੀ ਜਾਨਵਰ।
ਕੀ ਨਾਂ ਇਹਦਾ? ਸ਼ੇਰਨੀ ਘੋੜੀ ਦਾ ਨਾਂ। ਬਹੁਤ ਸੋਹਣੀ ਘੋੜੀ ਆ, ਐਡੇ ਸਾਈਜ਼ ਦੀਆਂ ਘੋੜੀਆਂ ਬਹੁਤ ਘੱਟ ਮਿਲਦੀਆਂ ਨੁਕਰੀਆਂ। ਕੀ ਵੇਖੋ ਇਹਦਾ ਬਾਹੂ ਬੂਹੂ ਪੂਰਾ। ਮੜਾ ਘੁਮਾਇਓ ਘੋੜੀ ਨੂੰ, ਘੁਮਾਇਓ। ਹਾਂ,
ਦੇਤੀਆਂ ਹੁਣ ਬਾਈ ਲੋ ਤਿੰਨ ਖੜੀਆਂ
ਮਿੱਟੇ ਵਾਲੇ ਦਿਲਬਾਗ ਘੋੜੇ ਦੀ ਬੱਚੀ ਆ ਜੀ। ਤੁਸੀਂ ਇਹਦਾ ਸਟਰਕਚਰ ਵੇਖੋ, ਸਾਈਜ਼ ਦੇਖੋ ਇਹਦਾ, ਇਹਦਾ ਕੀ ਵੇਖੋ ਜੁਗਾੜ ਲਾਇਆ ਰੱਬ ਨੇ। ਇਹ ਘੋੜੀ ਆ, 3.5 ਸਾਲ ਦੀ ਵਛੇਰੀ, ਇਹਦੇ ਪੂਰੀ ਘੋੜੀ ਵੀ ਨਹੀਂ ਬਣੀ। ਤੇ ਜਦੋਂ ਇਹ ਸਮਝ ਲਓ ਬੱਚੇ ਬੁੱਚੇ ਦੇਊਗੀ, ਘੋੜੀ ਖੁੱਲੂਗੀ, ਉਦੋਂ ਦੇਖਿਓ ਤੁਸੀਂ ਇਹ ਕਿੱਡੀ ਵੱਡੀ ਜਿਹੜੀ ਘੋੜੀ ਆ ਉਹ ਬਣਦੀ। ਦਰਸ਼ਨੀ ਘੋੜੀ ਆ ਬਾਈ ਜੀ ਹੁਣੀ ਐਮਐਲਏ ਸਾਹਿਬ, ਇਹਨਾਂ ਦੀ ਘੋੜੀ ਆ ਇਹ।
ਕੌਣ ਬੋਲਦਾ ਹੈ? ਇਹ ਆਪਦੇ ਘਰੇ ਕਰਾਇਆ ਗਾ?
ਉਹ ਘਰ ਆ ਪਿੱਛੇ ਫਾਰਮ ਇਹਨਾਂ ਲਈ ਗੋਲਡਨ ਦਾ ਉੱਪਰ ਇਹਨੂੰ।
ਹਰਮੀਤ ਸਿੰਘ ਜੀ ਬਾਈ ਪਠਾਨ ਮਾਜਰਾ ਸਾਹਿਬ, ਇਹਨਾਂ ਦੀ ਘੋੜੀ ਆ, ਬਹੁਤ ਸੋਹਣੀ ਨੁਕਰੀ ਘੋੜੀ ਹੈ ਇਹਨਾਂ ਦੀ। ਆ ਜਾਓ ਬਾਈ ਜੀ, ਨਾਲ ਆ ਜਾਓ, ਆ ਜਾਓ ਅੰਕਲ, ਤੁਸੀਂ ਵੀ ਆ ਜਾਓ।
नहीं तो जितने भीतर बढ़ रहे सारे आनंद।
ਬਹੁਤ ਧੰਨਵਾਦ ਜੀ, ਬਹੁਤ ਸੋਹਣੀ ਘੋੜੀ ਆ ਬਾਈ ਜੀ, ਜਿਹਨੇ ਵੀ ਲੈ ਕੇ ਦਿੱਤੀ ਹੈ ਵਧਾਈ ਦੇ ਪਾਤਰ ਆ, ਯਾਦਗਾਰੀ ਰਹੂਗੀ ਘੋੜੀ ਇਹ, ਬਹੁਤ ਚੰਗੀ ਘੋੜੀ ਹੈ। ਹਾਂਜੀ, ਬਹੁਤ ਬਹੁਤ ਮੁਬਾਰਕਾਂ ਬਾਈ ਤੁਹਾਨੂੰ, ਬਹੁਤ ਸੋਹਣੀ ਘੋੜੀ ਲਈ।
हाँ तस्वीरें।
ਜਿਹੜਾ ਵੀ ਘੋੜਾ ਡਿਸਪਲੇ ਵਾਸਤੇ ਆਉਣਾ ਹੈ, ਜਿੱਦਾਂ ਟਰੈਕ, ਇੱਕ ਮਿੰਟ ਯਾਰ, ਇੱਕ ਮਿੰਟ, ਡਿਸਪਲੇ ਵਾਲੇ ਜਿਹੜੇ ਆਉਣੇ ਆ, ਇੱਕ ਇੱਕ ਕਰਕੇ ਘੋੜਾ ਆਉਣਾ।
अरे बंद हो गया था थोड़ी बार ला कार मदारी
ਇੱਕ ਮਿੰਟ ਯਾਰ, ਇੱਕ ਮਿੰਟ, ਮੈਂ ਕਰਦਾ ਯਾਰ ਆਪਣੇ ਆਪ ਇਸ਼ਾਰਾ, ਤੁਸੀਂ ਕੋਈ ਨਾ ਕਰੋ, ਉਹ ਵਿੱਚ ਘੜਮੱਸ ਪੈਂਦਾ।
हो गया मेरा था।
ਆਹ ਘੋੜਾ ਲਿਆਓ ਜੀ ਤੁਸੀਂ, ਕੀ ਨਾਂ ਇਹਦਾ?
पूरा मोगा।
ਕਿੰਗ ਘੋੜਾ ਜੀ ਇਹ।
ਨਾ, ਇਹ ਚਾਲ ਰਹੀ ਘੋੜਿਆ ਦਾ ਹੈ ਅੱਜ ਪਾਈ।
ਸਕਰਾਵਾਸ ਵਾਲੇ ਘੋੜੇ ਦਾ ਬੱਚਾ ਜੀ।
1-2 ਬਜੇ।
ਅਬਲਕ ਮਿਹਰ ਆ ਇਹਦੀ ਮਾਂ ਇਹਦੀ ਸ਼ੁਭਾਂਗਨੀ।
ਨਾ ਭਾਈ।
ਸ਼ੁਭਾਂਗੀ ਸੁਰਾਣਾ, Little Forest Stud Farm, Bhilwara, Bhilwara ਇੱਥੋਂ ਦਾ ਇਹ ਘੋੜਾ ਜੀ। ਇਹ ਸਾਡੇ ਮਿੱਤਰ, ਮੈਂ ਪਹਿਲਾਂ ਵੀ ਜਦੋਂ ਇਹਨਾਂ ਨੂੰ ਆਪਾਂ ਟਰੋਫੀ ਦਿੱਤੀ, ਉਦੋਂ ਇਹਨਾਂ ਦੀ ਤਾਰੀਫ ਕੀਤੀ। ਬਹੁਤ ਚੰਗਾ ਇਹਨਾਂ ਦਾ ਸਟੱਡ ਫਾਰਮ ਆ। ਇਹਨਾਂ ਦੀ ਬੇਟੀ ਨੇ ਸਾਂਭਿਆ ਘੋੜਾ, ਇਹ ਬਹੁਤ ਚੰਗਾ ਘੋੜਾ, ਉਹਦੇ ਨਾਂ ਦੇ ਉੱਤੇ ਇਹਨਾਂ ਨੇ ਡਿਸਪਲੇ ਕੀਤਾ। ਆਓ ਜੀ।
बकरी है, बड़द तरतरा हो यो। हाँ, ये घोड़े अगला है खाने। हाँ, थोड़े है न ठीक है।
ਬਹੁਤ ਬਹੁਤ thank you. ਗੇੜਾ ਕਢਾ ਲਓ ਇੱਕ ਗੇੜਾ, ਚੱਕਰ ਲਗਾ ਲਓ ਇੱਕ ਚੱਕਰ। ਲਿਆਓ ਜੀ, ਲਿਆਓ ਭਾਈ ਸਾਹਿਬ।
ਤੈਮੂਰ।
ਤੈਮੂਰ ਕਾਲੇ ਕਾਂਟੇ ਦਾ ਬੱਚਾ ਜੀ, ਮਾਂ ਇਹਦੀ ਨਿਜ਼ਾਮਾ ਨਜਮਾ, ਪੰਜ ਕਲਿਆਣ ਨਜਮਾ ਘੋੜੀ ਸੀ ਮਾਂ ਇਹਦੀ।
ਨਜ਼ਮਾ।
ਰਣਜੀਤ ਹੋਣਾ।